ਲਓ ਜੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਅਕਸਰ ਤੁਹਾਨੂੰ ਪੰਜਾਬੀ ਸੱਭਿਆਚਾਰ ਵਿਰਸੇ ਨਾਲ ਸੰਬੰਧਿਤ ਵੀਡੀਓ ਦਿਖਾਉਂਦੇ ਰਹਿੰਦੇ ਆਂ। ਅੱਜ ਇੱਕ ਜਿਹੜੀ ਵੀਡੀਓ ਦਿਖਾਉਣ ਜਾ ਰਹੇ ਆਂ, ਉਹ ਬਜ਼ੁਰਗਾਂ ਦਾ ਖਜ਼ਾਨਾ, ਮਾਤਾ ਪਿਤਾ ਦਾ ਖਜ਼ਾਨਾ। ਇਹ ਖਜ਼ਾਨਾ ਜਿਹੜਾ, ਇਹ ਸਾਡੇ ਮਾਤਾ ਪਿਤਾ ਦਾ, ਸਾਡੇ ਬਜ਼ੁਰਗਾਂ ਦਾ, ਇਹ ਪੇਟੀ ਦੇ ਵਿੱਚੋਂ ਉਹਨਾਂ ਦੇ ਜਾਣ ਤੋਂ ਬਾਅਦ, ਭਾਵੇਂ ਉਹ ਇਸ ਟਾਈਮ ਹੁਣ ਨਹੀਂ ਰਹੇ, ਪਰ ਉਹਨਾਂ ਦਾ ਖਜ਼ਾਨਾ ਉਹਨਾਂ ਦੀ ਪੇਟੀ ਦੇ ਵਿੱਚੋਂ ਲੱਭਿਆ। ਇਹ ਖਜ਼ਾਨਾ ਤੁਹਾਨੂੰ ਅਸੀਂ ਅੱਜ ਵਿਖਾਉਣੇ ਆਂ ਕਿ ਉਹ ਖਜ਼ਾਨਾ ਕੀ ਸੀ। ਇਹ ਤੁਸੀਂ ਆਪ ਹੀ ਵੇਖ ਕੇ ਪਹਿਲਾਂ ਵੇਖੋ, ਫੇਰ ਗੱਲ ਕਰਦੇ ਆਂ ਕਿ ਇਹ ਖਜ਼ਾਨਾ ਜਿਹੜਾ ਇਹ ਕੀ ਸੀ। ਆਹ ਤੁਸੀਂ ਦੇਖ ਸਕਦੇ ਜੇ, ਇਹ ਖਜ਼ਾਨਾ ਜਿਹੜਾ ਇਹ ਅੱਜ ਤੋਂ 40-45 ਸਾਲ ਪਹਿਲਾਂ ਇਹ ਖਜ਼ਾਨਾ ਜਿਹੜਾ, ਇਹ ਪੈਸੇ ਆ, ਇਹ ਚੱਲਦੇ ਹੁੰਦੇ ਸੀ। ਇਹਦਾ ਹੀ ਸੌਦਾ ਆਉਂਦਾ ਹੁੰਦਾ ਸੀ, ਇਹਦੇ ਨਾਲ ਹੀ ਬਾਹਰ ਅੰਦਰ ਜਾਇਆ ਜਾਂਦਾ ਸੀ, ਇਹਦੇ ਨਾਲ ਹੀ ਵਿਆਹਾਂ ਦੇ ਵਿੱਚ ਸਾਰਾ ਕੰਮਕਾਰ ਹੁੰਦਾ ਸੀ। ਤੇ ਇਹੋ ਹੀ ਪੈਸੇ ਜਿਹੜੇ ਐਸ ਗੁਥਲੀ ਦੇ ਵਿੱਚ ਪਾ ਕੇ ਜਦੋਂ ਵਿਆਹ ਹੁੰਦਾ ਸੀ ਮੁੰਡੇ ਦਾ, ਤੇ ਕਾਰ ਦੇ ਉੱਤੋਂ ਦੀ, ਡੋਲੀ ਦੇ ਉੱਤੋਂ ਦੀ ਇਹ ਪੈਸੇ ਜਿਹੜੇ ਉਹ ਸੁੱਟੇ ਜਾਂਦੇ ਸੀ। ਇਹ ਪੈਸੇ ਦੇ ਵਿੱਚ ਆਹ ਪਹਿਲਾਂ 5 ਪੈਸੇ ਹੁੰਦੇ ਸੀ, ਆਹ ਸਿਰਫ 5 ਪੈਸੇ ਹੁੰਦੇ ਸੀ। ਉਸ ਤੋਂ ਬਾਅਦ ਆਹ ਜਿਹੜੇ ਇਹ 10 ਪੈਸੇ ਹੁੰਦੇ ਸੀ ਤੇ ਉਸ ਤੋਂ ਬਾਅਦ ਹੁੰਦੇ ਸੀ ਆਹ ਜਿਹੜੇ 20 ਪੈਸੇ, ਇਹ 20 ਪੈਸੇ ਹੁੰਦੇ ਸੀ ਤੇ ਉਸ ਤੋਂ ਬਾਅਦ ਹੁੰਦੇ ਸੀ 25 ਪੈਸੇ। ਇਹ 25 ਪੈਸੇ ਹੁੰਦੇ ਸੀ, ਜਿਹਨੂੰ ਅਸੀਂ ਚਵਾਨੀ ਕਹਿੰਦੇ ਸਾਂ। ਤੇ ਚਵਾਨੀ ਤੇ ਇਸ ਤੋਂ ਬਾਅਦ ਹੁੰਦੀ ਸੀ ਅਠਿਆਨੀ ਤੇ ਇਸ ਤੋਂ ਬਾਅਦ ਹੁੰਦਾ ਸੀ 1 ਰੁਪਈਆ। ਤੇ 1 ਰੁਪਈਏ ਦਾ ਮੁੱਲ ਅੱਜ ਦੇ 10,000 ਵਰਗਾ ਹੁੰਦਾ ਸੀ। ਤੇ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸਕੂਲੇ ਜਾਂਦੇ ਸੀ ਨਾ, ਤੇ ਸਾਨੂੰ ਧੇਲੀ, ਚਵਾਨੀ ਜਾਂ ਵੱਧ ਤੋਂ ਵੱਧ ਰੁਪਈਆ ਮਿਲਣਾ, ਨਹੀਂ ਤਾਂ ਆਹ ਜਿਹੜੀਆਂ ਇਹ ਦਸੀਆਂ ਪੰਜੀਆਂ ਇਹ ਮਿਲਦੀਆਂ ਹੁੰਦੀਆਂ ਸੀ ਸਾਨੂੰ, ਇਹਨਾਂ ਨਾਲ ਹੀ ਅਸੀਂ ਗੁਜ਼ਾਰਾ ਕਰਦੇ ਹੁੰਦੇ ਸੀ ਉਦੋਂ। ਤੇ ਇੱਕ ਦਿਨ ਮਾਤਾ ਪਿਤਾ ਦੇ ਜਾਣ ਤੋਂ ਬਾਅਦ ਇਹ ਪੇਟੀ ਜਿਹੜੀ ਉਹ ਉਹਨਾਂ ਦੀ ਅਸੀਂ ਖੋਲ੍ਹੀ ਤੇ ਇਹ ਜਿਹੜੇ ਗੁਥਲੀ ਦੇ ਵਿੱਚ ਇਹ ਖਜ਼ਾਨਾ ਉਹਨਾਂ ਦਾ ਪਾ ਕੇ ਰੱਖਿਆ ਹੋਇਆ ਇਹ ਮਿਲਿਆ। ਤੇ ਮੈਂ ਕਿਹਾ ਕਿ ਮੈਂ ਆਪਦੇ ਦੋਸਤਾਂ ਮਿੱਤਰਾਂ ਨੂੰ, ਸੱਜਣਾਂ ਬੇਲੀਆਂ ਨੂੰ, ਫੇਸਬੁੱਕ ਵਾਲਿਆਂ ਨੂੰ, ਜਿੰਨੇ ਵੀ ਮੇਰੇ ਪਾਠਕ ਦੇਖਦੇ ਨੇ, ਉਹਨਾਂ ਨੂੰ ਇਹ ਖਜ਼ਾਨਾ ਵੀ ਵਿਖਾਵਾਂ ਕਿ ਇਸ ਪੈਸੇ ਦੀ ਕਿੰਨੀ ਵੈਲਿਊ ਹੁੰਦੀ ਸੀ ਉਦੋਂ। ਅੱਜ ਭਾਵੇਂ ਦਸਾਂ ਦੇ ਨੋਟ ਤੋਂ ਘੱਟ ਕੋਈ ਪੈਸਾ ਨਹੀਂ ਚੱਲਦਾ, ਦਸਾਂ ਦੇ ਨੋਟ ਤੋਂ ਵੱਧ 50, ਫਿਰ 100 ਦਾ, ਤੇ ਫਿਰ ਤਾਂ ਪਤਾ ਨਹੀਂ 500 ਦਾ ਤੇ ਕਿੰਨੇ ਕਿੰਨੇ ਚੱਲੀ ਜਾਂਦੇ ਆ। ਬਾਹਰ ਅਮਰੀਕਾ, ਕੈਨੇਡਾ ਵਿੱਚ ਡਾਲਰ ਚੱਲਦੇ ਆ, ਪਰ ਇਹਨਾਂ ਦਾ ਮੁੱਲ ਉਦੋਂ ਡਾਲਰਾਂ ਤੋਂ ਵੱਧ ਹੁੰਦਾ ਸੀ। ਇਹਨਾਂ ਦਾ ਬੜਾ ਉਦੋਂ ਲੋਕਾਂ ਨੂੰ ਚਾਅ ਵੀ ਹੁੰਦਾ ਸੀ, ਲੋਕਾਂ ਦੀਆਂ ਜੇਬਾਂ ਭਰੀਆਂ ਰਹਿੰਦੀਆਂ ਸੀ ਇਹਨਾਂ ਪੈਸਿਆਂ ਦੇ ਨਾਲ।
ਲੋਕਾਂ ਨੇ, ਬਜ਼ੁਰਗਾਂ ਨੇ ਫਤੂਹੀਆਂ ਸਵਾਉਣੀਆਂ। ਸਾਡੇ ਭਾਪਾ ਜੀ ਦੀ ਫਤੂਹੀ ਹੁੰਦੀ ਸੀ, ਉਹਦੇ ਵਿੱਚ ਵੀ ਇਹ ਖਜ਼ਾਨਾ ਜਿਹੜਾ ਪਾਇਆ ਹੁੰਦਾ ਸੀ। ਫਤੂਹੀਆਂ ਦੇ ਵਿੱਚ ਉਹਨਾਂ ਨੇ ਪੈਸੇ ਪਾਉਣੇ ਜਾਂ ਪਾਸੇ ਗੀਝਿਆਂ ਦੇ ਵਿੱਚ ਉਹਨਾਂ ਨੇ ਪੈਸੇ ਪਾਉਣੇ। ਇਹ ਪੈਸੇ ਇਹ ਮੈਂ ਬੜੇ ਸੰਭਾਲ ਕੇ ਰੱਖੇ ਹੋਏ ਨੇ। ਇਹ ਮਾਤਾ ਪਿਤਾ ਦੀ ਨਿਸ਼ਾਨੀ ਹੈ ਤੇ ਇਹ ਮੈਂ ਸੰਭਾਲ ਕੇ ਰੱਖੇ ਹੋਏ ਨੇ। ਮੇਰੇ ਕੋਲ ਇਹ ਖਜ਼ਾਨਾ ਅੱਜ ਵੀ ਮੌਜੂਦ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ, ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ। ਮੇਰੇ ਫੇਸਬੁੱਕ ਪੇਜ ਨੂੰ ਫੋਲੋ ਤੇ ਲਾਈਕ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਕਿ ਹਰ ਇੱਕ ਮੋਬਾਈਲ ਦੇ ਵਿੱਚ ਇਹ ਵੀਡੀਓ ਪਹੁੰਚ ਜਾਵੇ ਤੇ ਇਹ ਜਿਹੜਾ ਖਜ਼ਾਨਾ ਹੈ, ਇਹ ਸਾਰਿਆਂ ਨੂੰ ਪਤਾ ਲੱਗੇ ਕਿ ਉਸ ਟਾਈਮ ਇਹ ਖਜ਼ਾਨਾ ਜਿਹੜਾ ਕਿਸ ਤਰ੍ਹਾਂ ਹੁੰਦਾ ਸੀ ਤੇ ਕਿਹੜੇ ਕਿਹੜੇ ਪੈਸੇ ਹੁੰਦੇ ਸੀ। ਬਹੁਤ ਬਹੁਤ ਧੰਨਵਾਦ। buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।